ਫਰੀਦਕੋਟ ਸੀਟ ਦੇ ਉੱਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਇੱਕ ਵੱਡੀ ਜਿੱਤ ਹੋਈ ਹੈ, ਪਰ ਜਿੱਤ ਦੇ ਪਿੱਛੇ ਇੱਕ ਵੱਡਾ ਨਾਮ ਹੈ ਭਾਈ ਅਗਵਾਨ ਜੀ। ਭਾਈ ਅਗਵਾਨ ਜੀ ਸ਼ਹੀਦਾਂ ਦੇ ਪਰਿਵਾਰ ਤੋਂ ਨੇ, ਤਾਂ ਆਖਿਰਕਾਰ ਕਿਵੇਂ ਸਾਰੀ ਵਿਉਂਤਬੰਦੀ ਰਚੀ ਗਈ, ਕਿਵੇਂ ਸਾਰਾ ਕੰਮ ਹੋਇਆ, ਅਖੀਰਲੇ ਪੰਦਰਾਂ ਦਿਨ ਕਿਵੇਂ ਨਿਰਣਾਇਕ ਬਣੇ, ਤਾਂ ਸਾਡੇ ਨਾਲ ਭਾਈ ਅਗਵਾਨ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗ੍ਰੇਟ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਤੇ ਸਮੁੱਚੇ ਮੀਡੀਆ ਨੇ ਸਾਡੀ ਗੱਲ ਵਿਸ਼ਵ ਦੇ ਵਿੱਚ ਲੈ ਕੇ ਗਏ। ਮੈਂ ਸਾਰਿਆਂ ਦਾ ਧੰਨਵਾਦ।
ਭਾਈ ਸਾਹਿਬ, ਇੱਕ ਜਾਣਨਾ ਚਾਹੁੰਦੇ ਆ ਕਿ ਆਖਿਰਕਾਰ ਚੋਣਾਂ ਦੇ ਅਖੀਰਲੇ ਵੀਹ ਦਿਨ ਚ ਕੀ ਇਦਾਂ ਦਾ ਹੋਇਆ? ਸਾਰੀ ਸੰਗਤ ਜਾਣਨਾ ਚਾਹੁੰਦੀ ਹੈ ਕਿ ਪਹਿਲੇ ਤੇ ਲੋਕ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਾਣਦੇ ਤੱਕ ਨਹੀਂ ਸੀ, ਪਰ ਅਚਾਨਕ ਵੀਹ ਦਿਨ 'ਚ ਐਸਾ ਕਿਹੜਾ ਜਿਹੜਾ ਛੂ ਮੰਤਰ ਹੀ ਕਹਿੰਦੇ ਆ ਉਹ ਹੋਇਆ ਜਿਹਦੇ ਨਾਲ ਕਿ ਅੱਜ ਇੱਕ ਵੱਡੀ ਜਿੱਤ ਹਾਸਲ ਹੋਈ ਹੈ?
ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮੇਰੇ ਮਹਾਰਾਜ ਵੇਲੇ ਬਾਣੀ ਦਾ ਜਿੱਥੇ ਉਹ ਛਾਂ ਕਰਦੇ ਸੱਪਾਂ ਦੀ, ਤੇ ਉੱਥੇ ਬਾਣੀ ਆ ਜਿਹੜੀ ਗੁਰਬਾਣੀ ਗੁਰੂ ਨੂੰ ਅੱਗੇ, ਸਿੰਘਾਂ ਨੂੰ ਅੱਗੇ ਲੈ ਕੇ ਜਾਂਦੀ। ਸਾਨੂੰ ਸਭ ਤੋਂ ਵੱਡਾ ਜਿਹੜਾ ਓਟ ਆਸਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਕਿਉਂਕਿ ਸਾਨੂੰ ਮਾਣ ਸੀ। ਮੈਂ ਪਹਿਲਾਂ ਵੀ ਇਹ ਗੱਲ ਕੀਤੀ ਵੀ ਕੌਮ ਕਰਜ਼ ਨਹੀਂ ਰੱਖਦੀ ਸ਼ਹੀਦਾਂ ਦਾ, ਕਦੀ ਨਹੀਂ। ਕੌਮ, ਸਿੱਖ ਕੌਮ ਇੱਕ ਐਸੀ ਕੌਮ ਆ, ਇਹ ਜਿੰਨੇ ਹਾਅ ਦਾ ਨਾਰਾ ਮਾਰਿਆ ਉਹਨੂੰ ਵੀ ਯਾਦ ਕਰਦੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰਾਂ ਨੂੰ ਨੀਹਾਂ 'ਚ ਚਿਣ ਲੱਗੇ ਸੀ ਤੇ ਨਵਾਬ ਮਲੇਰਕੋਟਲੇ ਦਾ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ ਤੇ ਕੌਮ ਉਹਦੇ ਹਾਅ ਦੇ ਨਾਰੇ ਨੂੰ ਯਾਦ ਕਰਦੀ ਦੀ। ਇਸ ਤੋਂ ਬਾਅਦ ਉਹ ਫਿਰ ਵੀ ਨਹੀਂ, ਉਹਦੇ ਹਾਅ ਦੇ ਨਾਰੇ ਨੂੰ ਅੱਜ ਵੀ ਕੌਮ ਯਾਦ ਕਰਦੀ। ਚੱਪੜ ਚਿੜੀ ਦੇ ਬਾਬਾ ਬੰਦਾ ਬਹਾਦਰ ਮਹਾਰਾਜ ਦੇ ਜਦੋਂ ਸਾਡੀ ਜੰਗ ਲੜੀ ਗਈ ਹੈ ਤੇ ਉਹ ਸਾਡੇ ਸਾਹਮਣੇ ਖਲੋਤਾ ਸੀ, ਪਰ ਉਹ ਨਹੀਂ ਗੱਲ ਯਾਦ ਰੱਖੀ, ਕੌਮ ਨੇ ਉਹ ਗੱਲ ਯਾਦ ਰੱਖੀ ਵੀ ਇਹਨੇ ਸਾਡੇ ਪੁੱਤਰਾਂ ਵਾਸਤੇ ਹਾਅ ਦਾ ਨਾਰਾ ਮਾਰਿਆ। ਤੇ ਮੈਂ ਉਦੋਂ ਵੀ ਇਹ ਗੱਲ ਕਹੀ ਵੀ ਇਹ ਸਿੱਖ ਪੰਥ ਆ, ਇਹ ਕਰਜ਼ ਜ਼ਰੂਰ ਉਤਾਰੇਗਾ ਤੇ ਸਾਨੂੰ ਮਾਣ ਆ। ਇਹ ਜਿਹੜਾ ਪੰਥ ਆ ਚੁੱਕਦਾ ਵੀ ਬਹੁਤ ਆ ਤੇ ਸੁੱਟਦਾ ਵੀ ਬੜੀ ਛੇਤੀ।
ਇੱਕ ਬਿਆਨ ਮੈਂ ਸੁਣ ਰਿਹਾ ਸੀ, ਕਹਿੰਦੇ ਕਿ ਮੇਰੇ ਕੋਲ ਤੇ ਸਕੂਟਰ ਦੇ ਵਿੱਚ ਤੇਲ ਪਵਾਉਣ ਜੋਗੇ ਪੈਸੇ ਨਹੀਂ ਸਨ। ਤਾਂ ਭਾਈ ਅਗਵਾਨ ਜੀ, ਤੁਸੀਂ ਜਦੋਂ ਪਹੁੰਚੇ ਇਹਨਾਂ ਦੇ ਨਾਲ, ਜਦੋਂ ਵਾਰਤਾ ਹੋਈ ਤੇ ਆਖਿਰਕਾਰ ਕਿਵੇਂ ਬਣਾ, ਕਿਉਂਕਿ ਇੱਕ ਦਸ ਵੀਹ ਹਜ਼ਾਰ ਬੰਦਿਆਂ ਦੀ ਗੱਲ ਨਹੀਂ ਹੈ, ਲੱਖਾਂ ਬੰਦਿਆਂ ਤੱਕ ਅਪਰੋਚ ਕਰਨ ਦੀ ਗੱਲ ਆ, ਉਹ ਕਿਵੇਂ ਅਪਰੋਚ ਹੋਇਆ ਔਰ ਕੀ ਤੁਸੀਂ ਅੱਜ ਆਪਣੀ ਰਣਨੀਤੀ ਦੱਸਣਾ ਚਾਹੋਗੇ?
ਮੈਂ ਫੇਰ ਕਹਿਣਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਨੇ ਕਲਾ ਵਰਤਾਈ ਤੇ ਸ਼ਹੀਦਾਂ ਨੇ ਜਿਹੜੀਆਂ ਵਿਦੇਸ਼ ਦੀਆਂ ਸੰਗਤਾਂ ਸਹਿਯੋਗ ਤੇ ਅਸੀਸਾਂ, ਤੁਸੀਂ ਇਹ ਵੇਖੋ ਵੀ ਕਿੱਡੀ ਵੱਡੀ ਕਲਾ ਹੋਊਗੀ, ਕਿੱਡੇ ਕਿੱਡੇ ਸਿੰਘ ਜਿਹੜੇ ਸਾਡੇ ਨਾਲ ਜਿਹੜੇ ਲੱਖਾਂ ਰੁਪਈਏ ਲੈ ਕੇ ਲੋਕੀ ਉਹਨਾਂ ਤੋਂ ਕਰੋੜਾਂ ਜਿਨ੍ਹਾਂ ਨੂੰ ਲੋਕ ਸੁਣਦੇ ਨੇ ਉਹ ਹਣ ਕੇ ਖੜੇ। ਇੱਕ ਪਾਸੇ ਉਹ ਹੀ ਜਿਹੜੇ ਫਿਲਮੀ ਫਿਲਮੀ ਕਲਾਕਾਰੀ, ਇੱਕ ਪਾਸੇ ਉਹੀ ਜਿੰਨਾ ਕਰ ਵਿਖਾਇਆ ਕੌਮ ਵਾਸਤੇ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਦੇਣ ਆ, ਮੈਂ ਸਮਝਦਾ ਜਿਹੜਾ ਸਾਡੇ ਜਿਨ੍ਹਾਂ ਨੂੰ ਦੁਨੀਆ ਸੁਣਦੀ, ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਕੀਰਤਨੀਏ, ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉਹਨਾਂ ਨੂੰ ਅਸੀਸਾਂ ਦਿੱਤੀਆਂ। ਤੁਸੀਂ ਵੇਖੋ, ਮੈਂ ਤੁਹਾਨੂੰ ਨਾਂ ਇਹੋ ਜਿਹੇ ਨਾਂ ਦੱਸੋ, ਸੋਈ ਸਾਹਿਬ ਜਿੱਦਾਂ ਜਿਨ੍ਹਾਂ ਦੀ ਕਲਮ ਨੂੰ ਲੱਖਾਂ ਦੁਨੀਆ ਸੁਣਦੀ, ਉਹਨਾਂ ਨੇ ਜਾ ਕੇ ਸਾਡੇ ਨਾਲ ਵੀਹ ਦਿਨ ਤੇ ਇਹਨੇ ਲਾਏ ਮਾਝੇ ਤੋਂ। ਸੋ ਮੇਰਾ ਕਹਿਣ ਦਾ ਹਰ ਸਿੱਖ ਨੇ ਆਪਣਾ ਫਰਜ਼ ਮੰਨਿਆ, ਪੈਸੇ ਬਿਲਕੁਲ ਨਹੀਂ।
ਪਰ ਮੈਂ ਇਹ ਗੱਲ ਕਹਿਣਾ ਵੀ ਪੈਸਾ ਮੈਟਰ ਨਹੀਂ ਕਰਦਾ, ਸੰਗਤ ਦੀ ਅਸੀਸ ਮੈਟਰ ਕਰਦੀ, ਉਹਨੂੰ ਅਸੀਸਾਂ ਲੱਗੇ।
ਸੰਗਤ ਨੇ ਕਿਵੇਂ ਪਿਆਰ ਦਿੱਤਾ ਜਦੋਂ ਤੁਸੀਂ ਸੰਗਤ 'ਚ ਪਹੁੰਚਦੇ ਹੋ, ਜਦੋਂ ਕਿਉਂਕਿ ਗੱਲ ਹੈ ਕਿ ਪੰਦਰਾਂ ਦਿਨ ਅਖੀਰ ਦੇ ਜਿਹੜੇ ਸੀ, ਤਾਂ ਸੰਗਤ ਵੱਲੋਂ ਪਹਿਲਾ ਰਿਸਪੌਂਸ ਕੀ ਸੀ ਤੇ ਕਿਵੇਂ ਉਸ ਨੂੰ ਅੱਗੇ ਵਧਾਇਆ ਗਿਆ?
ਮੈਂ ਭਾਜੀ ਇੱਕੋ ਹੀ ਗੱਲ ਤੁਹਾਨੂੰ ਦੱਸਾਂ, ਜਦੋਂ ਮੈਂ ਮਾਲਵੇ ਦੀ ਧਰਤੀ ਤੇ ਗਿਆ, ਜਦੋਂ ਸੰਗਤ ਸਾਨੂੰ ਮਿਲਦੀ ਸਾਡੇ ਗਲ ਨਾਲ ਲਾ ਕੇ ਵਰਾਗ 'ਚ ਜਾਂਦੀ।
ਹਾਂ ਬਿਲਕੁਲ। ਹੂੰ
ਮੈਂ ਜੋ ਉੱਥੇ ਪਿਆਰ ਮਿਲਿਆ, ਅਥਾਹ ਜ਼ਿੰਦਗੀ ਆਪਾਂ ਸਮਝਾਂਗੇ ਵੀ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੀ ਜਿਹੜੀ ਸ਼ਹਾਦਤ ਆ, ਜਿਹੜੀ ਉਹਨਾਂ ਦੀ ਸੋਚ ਆ, ਕੌਮ ਦੇ ਅੰਦਰ ਅੱਜ ਚਿਣਕ ਹੈਗੀ, ਕੌਮ ਉਹਦੀ ਸੋਚ ਨੂੰ ਸਮਰਪਿਤ ਹੈ ਉਹਦੀ।
ਕਹਿੰਦੇ ਭਾਈ ਸਰਬਜੀਤ ਸਿੰਘ ਖਾਲਸਾ ਗੰਨਾ ਵਾਲੇ, ਉਹਨਾਂ ਨੂੰ ਹੀ ਵੋਟ ਪਾਉਣੀ।
ਦੋ ਮਿੰਟ ਮੈਂ ਤੁਹਾਨੂੰ
ਬਿਲਕੁਲ ਇਦਾਂ ਹੀ,
ਜੀ ਜੀ ਜੀ
ਜਦੋਂ ਭਾਈ ਸਾਹਿਬ ਗਏ, ਵੀਰ ਜੀ ਹੋਣੀ, ਸੁਖਵਿੰਦਰ ਸਿੰਘ ਅਗਵਾਨ, ਮਾਲਵੇ 'ਚ ਬਹੁਤੇ ਲੋਕਾਂ ਨੂੰ ਨਹੀਂ ਸੀ ਪਤਾ ਕੌਣ। ਜਦੋਂ ਦੱਸਿਆ ਉੱਥੇ ਪਤਾ ਲੱਗਾ ਵੀ ਇਹ ਸਤਵੰਤ ਸਿੰਘ ਦੇ ਭਤੀਜਾ ਜੀ। ਉਹ ਪਰਿਵਾਰ ਵੇਖੇ ਜਿਹੜੇ ਕਹਿੰਦੇ ਵੀ ਦੋ ਮਿੰਟ ਸਾਡੇ ਘਰ ਚਰਨੀ ਪਾ ਜਾਓ।
ਅੱਛਾ ਇਦਾਂ ਹੀ ਹੋਈ।
ਇੱਕ ਬੰਨੇ ਪੂਰੀ ਇੰਡਸਟਰੀ ਸੀ, ਗਿੱਪੀ ਗਰੇਵਾਲ ਵਰਗੇ।
ਜੀ ਸੁਖਵਿੰਦਰ ਸਿੰਘ, ਸੁਖਵਿੰਦਰ ਜੀ, ਮੈਂ ਉਹੀ ਅਗਵਾਨ ਸਾਹਿਬ ਗੱਲ ਕਰ ਰਿਹਾ, ਆਪਾਂ ਵੀ ਲਗਾਤਾਰ ਬੜੇ ਸਾਲ ਤੋਂ ਮਿਲ ਰਹੇ ਹਾਂ। ਉੱਥੇ ਜਦੋਂ ਇੱਕਦਮ ਇੱਕ ਕਹਿੰਦੇ ਨਾ ਅਲੱਗ ਤਰ੍ਹਾਂ ਦਾ ਫੀਲਡ ਹੈ, ਅਲੱਗ ਤਰ੍ਹਾਂ ਦੀ ਚੀਜ਼ ਸੀ, ਇੱਥੇ ਵੀ ਇਹ ਹੋਰ ਤਰ੍ਹਾਂ ਸੀ, ਲੇਕਿਨ ਉੱਥੇ ਫਿਰ ਕਿਵੇਂ ਸੈੱਟ ਕਿਵੇਂ ਕੀਤਾ ਗਿਆ? ਕਿਉਂਕਿ ਵੱਡੇ ਚਿਹਰੇ ਵੀ ਸਾਹਮਣੇ ਸੀ, ਹੰਸਰਾਜ ਹੰਸ, ਕਰਮਜੀਤ ਅਨਮੋਲ, ਵੱਡੇ ਨਾਮ, ਉਹਨਾਂ ਨੂੰ ਕਹੀ ਪਛਾਣ ਦੱਸਣ ਦੀ ਵੀ ਲੋੜ ਨਹੀਂ।
ਮੈਂ ਕਹਿੰਦਾ ਉਹ ਚਿਹਰਿਆਂ ਦੀ ਕੋਈ ਚਿਹਰੇ ਤਾਂ ਮੁੱਕ ਗਏ, ਜਿੱਥੇ ਭਾਈ ਬੇਅੰਤ ਸਿੰਘ ਦਾ, ਭਾਈ ਸਤਵੰਤ ਸਿੰਘ ਦਾ, ਭਾਈ ਕੇਹਰ ਸਿੰਘ ਦਾ ਨਾਂ ਆ ਗਿਆ।
ਹਾਂ, ਚਿਹਰਾ ਆ ਗਿਆ।
ਤੁਸੀਂ ਇਹ ਵੇਖੋ, ਜਿਹੜੇ ਦੁਨੀਆ ਦੇ ਵੱਡੇ ਪੱਤਰਕਾਰ ਸਤੀਸ਼ ਜੈਕ, ਮਾਰਕ ਤੁੱਲੀ ਵਰਗੇ, ਉਹਨੂੰ ਤਰਸਦੇ ਸੀ ਭਾਈ ਸਤਵੰਤ ਸਿੰਘ ਦੀ ਫੋਟੋ ਖਿੱਚਣ ਲਈ, ਤੇ ਜਿੱਥੇ ਉਹ ਚੱਲ ਗਿਆ ਜਿੰਨਾ ਦੇਸ਼ ਦੀ ਪ੍ਰਧਾਨ ਮੰਤਰੀ ਦਾ ਜਿਹਦੇ ਤੇ ਕੇਸ ਹੋਏ, ਤੇ ਕੌਮ ਨੂੰ ਤੇ ਐਡਾ ਵੱਡਾ ਮਾਣ ਮਿਲਿਆ।
ਅੱਛਾ ਉੱਥੇ ਹੂੰ ਹੂੰ
ਕੌਮ ਨੇ ਤੇ ਇੱਕੋ ਵਾਰੀ ਸਾਨੂੰ ਕਿਹਾ ਵੀ ਸਾਡੇ ਘਰੋਂ ਸਿਰਫ ਪਾਣੀ
ਅੱਛਾ ਕਿੰਨਾ ਪਿਆਰ ਕਿੰਨਾ ਕੁ ਮਿਲਿਆ, ਜਿੰਨਾ ਕਿ ਜ਼ਿੰਦਗੀ ਮਿਲਿਆ ਕਿ ਇਕੱਲੇ ਇਲੈਕਸ਼ਨਾਂ 'ਚ ਉਹਨਾਂ ਮਿਲਿਆ ਜੀ?
ਨਹੀਂ। ਮੈਂ ਇੱਕੋ ਹੀ ਗੱਲ ਕਰਨਾ, ਜਿੰਨਾ ਸਾਨੂੰ ਕੌਮ ਨੇ ਮਾਨ ਸਨਮਾਨ ਪਹਿਲਾਂ ਬਹੁਤ ਦਿੱਤਾ, ਕੋਈ ਉਹਦਾ ਕਰ ਨਹੀਂ
ਸ਼ਬਦਾਂ 'ਚ ਨਹੀਂ ਬਿਆਨ ਹੁੰਦਾ।
ਪਰ ਜਿਹੜਾ ਫਰੀਦਕੋਟ ਦੀ ਧਰਤੀ ਤੋਂ ਮਿਲਿਆ,
ਸਕਦਾ। ਮੈਂ ਕਹਿੰਦਾ ਲੱਕੜਾਂ ਪੈਣ ਤੱਕ ਯਾਦ ਰੱਖਾਂਗੇ।
ਵਾਹਿਗੁਰੂ ਐਨੋ ਤੱਕ ਹੋ ਗਿਆ।
ਇਸ ਤੋਂ ਵੱਡੀ
ਤਾਂ ਕਿਸੇ ਵੇਲੇ ਮਤਲਬ ਦਿਲ ਡੋਲਿਆ ਸੀ ਕਿ ਜਦੋਂ ਕਾਫਲਾ ਵੱਧਦਾ ਗਿਆ, ਕਾਫਲਾ ਵੱਧਦਾ ਗਿਆ ਤਾਂ ਜਿੱਤ ਦੇ ਹੋਰ ਨੇੜੇ ਨਜ਼ਰ ਆਉਂਦੀ ਰਹੀ, ਉਸ ਵੇਲੇ ਉਤਸ਼ਾਹ ਕਿੱਦਾਂ ਦਾ ਸੀ, ਕਿਵੇਂ ਜੋਸ਼ ਸੀ ਮਨ ਦੇ ਵਿੱਚ?
ਪਹਿਲਾਂ ਸਾਨੂੰ ਸਾਡੇ ਲਈ ਤਖਤ ਸੁਪਰੀਮ ਹੈ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਹੁਕਮ ਜਾਰੀ ਕੀਤਾ ਸੀ, ਉਹ ਦਿਨਾਂ 'ਚ ਕੋਈ ਵੀ ਆਪਾਂ 'ਚ ਨਹੀਂ ਖੁਸ਼ੀ ਕਰਨੀ, ਪਰ ਸਾਡੇ ਲਈ ਤਖਤ ਅੱਜ ਵੀ ਆਪਾਂ ਅੱਜ ਦੇ ਦਿਨ ਤੇ ਜਿੰਨੇ ਇਕੱਠੇ ਆ, ਸਾਨੂੰ ਅੰਦਰੋਂ ਮਹਾਰਾਜ ਤਰਸ ਕਰੇ। ਜੇ ਮਹਾਰਾਜ ਨੇ ਏਡੀ ਵੱਡੀ ਸੇਵਾ ਦਿੱਤੀ, ਉੱਥੇ ਏਡੀ ਵੱਡੀ ਨਿਮਰਤਾ ਨਰਮਾਈ ਦਾ ਪੱਖ ਤਗੜਾ ਦੇਵੇ। ਕੌਮ ਤੋਂ ਆਪਾਂ ਆਸ ਕਰਦੇ ਵੀ ਅਰਦਾਸ ਕਰੋ ਸਾਡੀ ਹੁਣ ਨਿਭ ਜੇ, ਯੋਧਿਆਂ ਦੀ ਦਸਤਾਰ ਤੇ ਕੋਈ ਐਸਾ ਕਲੰਕ ਨਾ ਲੱਗੇ।
ਸਤਾਈ ਦੀ ਚੋਣਾਂ ਵਾਸਤੇ ਤਿਆਰੀ ਹੈ?
ਉਹ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲਾ ਸਮਾਂ ਦੱਸੇ।
ਨਹੀਂ, ਪਰ ਫਿਰ ਵੀ ਭਾਈ ਅਗਵਾਨ ਜੀ, ਕਿਉਂਕਿ ਤੁਸੀਂ ਇਸ ਵੇਲੇ ਇੱਕ ਰਣਨੀਤਿਕ, ਹਾਂਜੀ, ਮੈਂ
ਆਪਾਂ ਛੇਤੀ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਕਰਕੇ ਮੀਟਿੰਗ ਆਉਣ ਵਾਲੇ ਦਿਨਾਂ 'ਚ ਵਧੀਆ ਰਿਜ਼ਲਟ ਦੇਵਾਂਗੇ।
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ, ਕਿਉਂਕਿ ਸਭ ਨੂੰ ਜ਼ਰੂਰੀ ਇਸ ਵੇਲੇ ਅਗਰ ਮੰਗ ਪੂਰੇ ਕੌਮ 'ਚ ਉੱਠ ਰਹੀ ਹੈ ਤਾਂ ਉਹ ਇਸ ਵੇਲੇ ਉੱਠ ਰਹੀ ਹੈ ਕਿ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ,
ਹੋਣੀ ਚਾਹੀਦੀ ਬੇਨਚੱਕ। ਮੈਂ ਕਹਿੰਦਾ ਸਰਕਾਰਾਂ ਨੂੰ ਵੀ ਵੱਡਾ ਦਿਲ ਕਰਕੇ ਜਿਹੜੇ ਸਾਡੇ ਬੰਦੀ ਸਿੰਘ ਹੈ ਉਹਨਾਂ ਨੂੰ ਬਾਹਰ ਕਰ ਦੇਣੇ।
ਕਿਉਂਕਿ ਬਹੁਤ ਸਾਰੀ ਗੱਲਾਂ ਕੀਤੀਆਂ ਜਾਂਦੀਆਂ ਸੀ, ਪਰ ਹੁਣ ਜਿਸ ਤਰੀਕੇ ਨਾਲ ਜਨਤਾ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੋਂ ਜਿਤਾ ਗਈ ਹੈ, ਜਵਾਬ ਜਨਤਾ ਨੇ ਦੇ ਦਿੱਤਾ।
ਉਹ ਵੀ ਸਾਡੇ ਭਰਾ ਹੀ ਹੈ, ਜਿੰਨਾ ਕੀਤੀਆਂ ਉਹ ਵੀ ਆਪਣੇ ਹੀ ਸਤਿਕਾਰਯੋਗ, ਕੋਈ ਗੱਲ ਨਹੀਂ, ਸਾਰਿਆਂ ਨੂੰ ਕੱਲ ਵੱਧਦਾ ਰਹੇਗਾ ਜੀ, ਦਿਨ ਪ੍ਰਤੀ ਦਿਨ।
ਠੀਕ ਹੈ ਜੀ, ਤੇ ਚੱਲਦਾ ਰਹੇਗਾ ਕਾਫਲਾ ਜੀ। ਵੱਧਦਾ ਰਹੇਗਾ। ਐਸਜੀਪੀਸੀ ਚੋਣਾਂ ਵਾਸਤੇ ਵੀ
ਨਹੀਂ, ਉਹ ਅਜੇ ਆਪਾਂ ਕੋਈ ਉਹਦੇ ਤੇ ਗੱਲ ਨਹੀਂ ਕਰਨੀ, ਆਪਾਂ ਆਉਣ ਵਾਲੇ ਦਿਨਾਂ 'ਚ ਰਣਨੀਤੀ ਬਣਾਵਾਂਗੇ ਉਹਦੀ, ਵਧੀਆ ਬਣਾਵਾਂਗੇ।
ਸਮਾਂ ਆਉਣ ਤੇ ਰਣਨੀਤੀ ਬਣਾ ਤੇ ਸੌ ਚੁੱਕ ਸਮਾਗਮ ਤੇ ਕਦੋਂ ਜਾ ਰਹੇ ਜੀ?
ਛੇਤੀ ਜਾਵਾਂਗੇ ਜੀ, ਜਦੋਂ ਸਾਨੂੰ ਸੱਦਣਗੇ ਜੀ।
ਛੇਤੀ ਜਾਓ ਜੀ। ਹੈ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਭਾਈ ਸੁਖਵਿੰਦਰ ਸਿੰਘ ਅਗਵਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਭਾਈ ਸਰਬਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਦੇ ਵਿੱਚ ਇੱਕ ਵੱਡਾ ਪਾਰਟ ਪਲੇ ਕੀਤਾ ਸੀ ਤੇ ਅੱਜ ਉਹਨਾਂ ਦੱਸਿਆ ਕਿ ਆਖਿਰਕਾਰ ਕਿਸ ਤਰ੍ਹਾਂ ਚੋਣਾਂ ਹੋਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਭੂਮਿਕਾ ਨਿਭਾਈ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਵੱਡੀਆਂ ਗੱਲਾਂ ਦਾ ਜਰਾ ਉਹਨਾਂ ਨੇ ਆਪਣਾ ਜਿਹੜਾ ਦਿਲ ਦੀ ਗੱਲ ਆ ਉਹ ਕਰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.